ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 188 ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਗਉੜੀ ਮਹੱਲਾ ਪੰਜਵਾਂ। ਸੰਤ ਕੀ ਧੂਰ ਮਿਟੇ ਅਘ ਕੋਟ। ਕਹਿੰਦੇ ਸੰਤਾਂ ਦੀ ਧੂੜ ਮਿਲਣ ਦੇ ਨਾਲ ਕਰੋੜਾਂ ਹੀ ਪਾਪ ਖਤਮ ਹੋ ਜਾਂਦੇ। ਕਿੱਡੇ ਵੱਡੇ ਬਚਨ ਕਰਦੇ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿ ਕਿੰਨੀ ਤਾਕਤ ਹੈ ਸੰਤਾਂ ਦੀ ਧੂੜ ਦੇ ਵਿੱਚ। ਲੇਕਿਨ ਕਰੋੜਾਂ ਹੀ ਪਾਪ ਤਾਂ ਖਤਮ ਹੋ ਜਾਂਦੇ ਆ, ਲੇਕਿਨ ਸੰਤ ਹੈ ਵੀ ਕਰੋੜਾਂ ਵਿੱਚੋਂ ਕੋਈ ਹੈ। ਇਹ ਵੀ ਤਾਂ ਮੁਸ਼ਕਲ ਹੈ ਕਿ ਕਰੋੜਾਂ ਹੀ ਪਾਪ ਖਤਮ ਕਰਦੇ ਹਨ, ਫਿਰ ਕਰੋੜਾਂ ਵਿੱਚੋਂ ਹੀ ਕੋਈ ਸੰਤ ਹੈ। ਕਰੋੜ ਪਾਪ ਤਾਂ ਹੀ ਖਤਮ ਹੋ ਸਕਦੇ ਜੇ ਕੋਈ ਕਰੋੜਾਂ ਵਿੱਚੋਂ ਇੱਕ ਹੈ। ਲੇਕਿਨ ਬਚਨ ਹਨ ਜਿਹੜੇ ਅਟਲ ਹਨ, ਜੇ ਮਿਲ ਜਾਵੇ, ਜੇ ਪ੍ਰਾਪਤ ਹੋ ਜਾਵੇ, ਫਿਰ ਕਰੋੜਾਂ ਹੀ ਪਾਪ ਅੱਗ ਹਨ ਜਿਹੜੇ ਖਤਮ ਹੋ ਜਾਂਦੇ। ਸੰਤ ਕੀ ਧੂਰ ਮਿਟੇ ਅਘ ਕੋਟ, ਕਰੋੜਾਂ ਹੀ ਪਾਪ ਮਿਟ ਜਾਂਦੇ। ਸੰਤ ਪ੍ਰਸਾਦ। ਸੰਤ ਸਿੰਘ, ਸੰਤਾਂ ਦੀ ਧੂੜ ਕਿਹੜੀ ਹੈ? ਇਹ ਵੀ ਤਾਂ ਭੁਲੇਖਾ ਸੀ। ਧੂੜ ਤਾਂ ਮਿੱਟੀ ਨੂੰ ਕਹਿੰਦੇ ਆ ਕਿ ਸੰਤਾਂ ਨੇ ਮਿੱਟੀ ਦੀ ਚੁਟਕੀ ਦੇ ਦਿੱਤੀ। ਨਹੀਂ, ਨਿਰਣਾ ਕਰ ਦਿੱਤਾ ਨਾਲ ਲੱਗਦਾ ਹੀ। ਸੰਤ ਪ੍ਰਸਾਦ, ਜਿਹੜਾ ਸੰਤ ਪ੍ਰਸਾਦ ਦਿੰਦੇ ਹਨ, ਕਿਹੜਾ ਪ੍ਰਸਾਦ? ਸ਼ਬਦ ਵਾਲਾ ਪ੍ਰਸਾਦ ਦਿੰਦੇ ਹਨ। ਉਹ ਸ਼ਬਦ ਦਾ ਪ੍ਰਸਾਦ ਫੇਰ ਪਾਪਾਂ ਨੂੰ ਖਤਮ ਕਰਦਾ। ਸੰਤ ਪ੍ਰਸਾਦ ਜਨਮ ਮਰਨ ਤੇ ਛੋਟ, ਜੰਮਣ ਮਰਨ ਤੋਂ ਛੋਟ ਹੋ ਗਈ। ਰੱਬ ਨੇ ਛੁੱਟੀ ਕਰ ਦਿੱਤੀ, ਨਾ ਜੰਮਣਾ ਮੁੜ ਕੇ ਨਾ ਮਰਨਾ। ਵਡਿਆਈ ਸੰਤਾਂ ਦੀ ਕਰਾਈ ਹੈ ਰੱਬ ਨੇ।
ਸੰਤ ਪ੍ਰਸਾਦ ਜਨਮ ਮਰਨ ਤੇ ਛੋਟ, ਜੰਮਣ ਮਰਨ ਤੋਂ ਛੁੱਟੀ ਹੋ ਗਈ ਹੈ, ਸੰਤਾਂ ਦੇ ਪ੍ਰਸਾਦ ਨਾਲ ਹੋਈ ਹੈ, ਹੋਰ ਕੋਈ ਤਰੀਕਾ ਨਹੀਂ ਦੱਸਿਆ ਗੁਰੂ ਨੇ। ਸੰਤ ਪ੍ਰਸਾਦ ਜਨਮ ਮਰਨ ਤੇ ਛੋਟ, ਸੰਤ ਕਾ ਦਰਸ। ਕਹਿੰਦੇ ਜੇ ਸੰਤਾਂ ਦੇ ਦਰਸ਼ਨ ਹੋ ਜਾਣ, ਸੰਤ ਕਾ ਦਰਸ ਪੂਰਨ ਇਸ਼ਨਾਨ, ਪੂਰੇ ਇਸ਼ਨਾਨ ਹੋ ਗਏ, ਕਿਤੇ ਨਹਾਣਾ ਵੀ ਨਹੀਂ ਪਿਆ, ਕਿਤੇ ਤੀਰਥ ਤੇ ਜਾ ਕੇ ਸਰੋਵਰ ਵਿੱਚ ਡੁੱਬੀਆਂ ਨਹੀਂ ਲਾਉਣੀਆਂ ਪਈਆਂ। ਕਿਉਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਚਨ ਕਰ ਦਿੱਤਾ ਕਿ ਜੇ ਸੰਤਾਂ ਦੇ ਦਰਸ਼ਨ ਹੋ ਗਏ, ਪੂਰਨ ਇਸ਼ਨਾਨ ਹੋ ਗਿਆ ਤੇਰਾ, ਸਰੀਰ ਤੇਰਾ ਨਹਾਤਾ ਗਿਆ, ਪਾਪਾਂ ਦੀ ਮੈਲ ਤੇਰੀ ਖਤਮ ਹੋ ਗਈ। ਸੰਤਾਂ ਦੀ ਨਜ਼ਰ ਦੇ ਵਿੱਚ ਇੰਨੀ ਤਾਕਤ ਹੈ ਕਿ ਸੰਤਾਂ ਦੀ ਨਜ਼ਰ ਪੈਣ ਨਾਲ ਸਾਰੇ ਪਾਪ ਖਤਮ ਹੋ ਜਾਂਦੇ ਆ, ਇਹ ਸਰੀਰ ਦੇ ਇਸ਼ਨਾਨ ਹੋ ਜਾਂਦੇ ਆ। ਸੰਤ ਕਾ ਦਰਸ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਏ ਨਾਮ। ਜੇ ਸੰਤ ਕਿਰਪਾ ਕਰਨ ਤਾਂ ਨਾਮ ਜਪਿਆ ਜਾਂਦਾ। ਅਸੀਂ ਭੁਲੇਖੇ ਵਿੱਚ ਹਾਂ ਕਿ ਅਸੀਂ ਪਾਠ ਕਰਦੇ ਹਾਂ। ਗੁਰੂ ਦੱਸਦੇ ਨੇ ਜਦੋਂ ਤੱਕ ਸੰਤ ਕਿਰਪਾ ਨਹੀਂ ਕਰਦੇ, ਉਨੀ ਦੇਰ ਤੱਕ ਨਾਮ ਨਹੀਂ ਜਪਿਆ ਜਾਂਦਾ। ਹਾਲੇ ਤਾਂ ਅਸੀਂ ਆਪਣੀ ਹੁਸ਼ਿਆਰੀ ਵਿੱਚ, ਆਪਣੀ ਚਲਾਕੀ ਵਿੱਚ। ਹਰ ਮਨੁੱਖ ਦਾ ਕੀ ਮਨੋਰਥ ਹੈ? ਦੂਸਰੇ ਨੂੰ ਮੂਰਖ ਬਣਾਉਣਾ, ਦੂਸਰੇ ਨੂੰ ਮੂਰਖ ਬਣਾ ਕੇ ਲੁੱਟਣਾ, ਇਹ ਸਾਡਾ ਮਨੋਰਥ ਹੈ। ਲੇਕਿਨ ਗੁਰੂ ਦੱਸਦੇ ਨੇ ਇਹ ਮਨੋਰਥ ਨਹੀਂ ਹੈ ਭਾਈ। ਕਿਹੜਾ ਮਨੋਰਥ ਹੈ ਤੇਰਾ? ਕਿ ਤੂੰ ਸੰਤਾਂ ਤੋਂ ਪ੍ਰਸ਼ਾਦ ਲੈ ਲੈ।
ਸੰਤਾਂ ਦੀ ਸ਼ਰਨ ਵਿੱਚ ਆ ਜਾ, ਆਪਣੇ ਮਨ ਦੀ ਮੱਤ ਨੂੰ ਤਿਆਗ ਦੇ। ਜੇ ਸੰਤ ਕਿਰਪਾ ਕਰਨ, ਸੰਤ ਕਿਰਪਾ ਤੇ ਜਪੀਏ ਨਾਮ, ਤਾਂ ਨਾਮ ਜਪਿਆ ਜਾਂਦਾ ਜੇ ਸੰਤ ਕਿਰਪਾ ਕਰਨ। ਰਹੋ। ਸੰਤ ਕੇ ਸੰਗ ਮਿਟਿਆ ਹੰਕਾਰ। ਸੰਤਾਂ ਦਾ ਸੰਗ ਕਰਕੇ ਹੰਕਾਰ ਮਿਟ ਗਿਆ, ਹਉਮੈ ਖਤਮ ਹੋ ਗਈ। ਸੰਗ ਕੀਤਾ ਨਹੀਂ ਸੰਤਾਂ ਦਾ, ਹਲੇ ਤਾਂ ਦੁਬਿਧਾ ਵਿੱਚ ਹੈ। ਇੱਕ ਕਦਮ ਸੰਤਾਂ ਕੰਨੀ ਨੂੰ ਆਉਂਦਾ, 10 ਕਦਮ ਸਾਕਤਾਂ ਕੰਨੀ ਨੂੰ ਹੋ ਲੈਂਦਾ। ਕਦੇ ਮਨ ਦੇ ਨਾਲ ਹਿਸਾਬ ਕਿਤਾਬ ਕਰਿਆ ਕਰੋ ਇਕੱਲੇ ਬੈਠ ਕੇ ਕਿ ਮਨਾ ਤੂੰ ਕਿਹੜੇ ਕਾਰਜ ਵਿੱਚ ਲੱਗਿਆ, ਕਿੰਨੇ ਦਿਨ ਦੀ ਤੇਰੀ ਜ਼ਿੰਦਗੀ ਹੈ, ਕਿੰਨੇ ਦਿਨ ਦੀ ਤੇਰੀ ਸੋਭਾ ਵਡਿਆਈ ਹੈ। ਸੋਭਾ ਛੱਡਣੀ ਬੜੀ ਔਖੀ ਹੈ, ਲੇਕਿਨ ਜਦੋਂ ਤੱਕ ਸੋਭਾ ਨਹੀਂ ਛੱਡਦੇ ਉਨੀ ਦੇਰ ਤੱਕ ਰੱਬ ਵੀ ਮਿਲਦਾ ਨਹੀਂ। ਸੰਤ ਕੇ ਸੰਗ ਮਿਟਿਆ ਹੰਕਾਰ, ਤਾਂ ਮਿਟੇਗਾ ਜੇ ਸੰਤਾਂ ਦਾ ਸੰਗ ਕਰਾਂਗੇ। ਸੰਤਾਂ ਦਾ ਸੰਗ ਤਾਂ ਹਲੇ ਕੀਤਾ ਨਹੀਂ, ਹਲੇ ਤਾਂ ਮਨ ਹੋਰ ਪਾਸੇ ਭੱਜਿਆ ਫਿਰਦਾ। ਇਹ ਭੱਜਦੇ ਦੌੜਦੇ ਨੂੰ ਇੰਨੇ ਨੂੰ ਜਮਾ ਨੇ ਆ ਜਾਣਾ ਵੀ ਚੱਲ ਚੱਲੀਏ। ਸੰਤ ਕੇ ਸੰਗ ਮਿਟਿਆ ਹੰਕਾਰ, ਦ੍ਰਿਸ਼ਟ ਆਵੈ। ਦ੍ਰਿਸ਼ਟ ਨਾਲ ਦਿਖਣੇ ਨੂੰ ਕਹਿੰਦੇ ਆ। ਦ੍ਰਿਸ਼ਟ ਆਵੇ ਸਭ ਏਕਾਂਕਾਰ। ਏਕਾਂਕਾਰ, ਫਿਰ ਇੱਕੋ ਅਕਾਲ ਪੁਰਖ ਦੇ ਦਰਸ਼ਨ ਹੋ ਜਾਂਦੇ ਆ। ਕਦੋਂ ਹੋਏ ਆ? ਜਦੋਂ ਹੰਕਾਰ ਮਿਟਿਆ। ਹੰਕਾਰ ਕਦੋਂ ਮਿਟਿਆ? ਜਦੋਂ ਸੰਤਾਂ ਦਾ ਸੰਗ ਕੀਤਾ। ਸੰਤ ਕੇ ਸੰਗ ਮਿਟਿਆ ਹੰਕਾਰ, ਦ੍ਰਿਸ਼ਟ ਆਵੈ ਸਭ ਏਕਾਂਕਾਰ। ਸੰਤ ਸੋ ਪ੍ਰਸੰਨ, ਕਹਿੰਦੇ ਜਦੋਂ ਸੰਤ ਖੁਸ਼ ਹੁੰਦੇ ਹਨ, ਆਏ ਬਸ ਪੰਚਾ, ਫਿਰ ਇਹ ਪੰਜ ਬਸ ਵਿੱਚ ਆ ਜਾਂਦੇ ਹਨ ਜਦੋਂ ਸੰਤ ਖੁਸ਼ ਹੁੰਦੇ ਹਨ। ਸਾਡਾ ਮਨੋਰਥ ਸੰਤਾਂ ਨੂੰ ਖੁਸ਼ ਕਰਨਾ ਨਹੀਂ, ਸਾਡਾ ਮਨੋਰਥ ਤਾਂ ਲੋਕਾਂ ਨੂੰ ਖੁਸ਼ ਕਰਨਾ ਹੈ।
ਮੰਜ਼ਿਲ ਕਠਨ ਬੜੀ ਹੈ, ਲੇਕਿਨ ਇਸ ਤੋਂ ਵੱਡੀ ਮੰਜ਼ਿਲ ਵੀ ਸੰਸਾਰ ਵਿੱਚ ਨਹੀਂ ਹੈ। ਜਦੋਂ ਸੰਤ ਸੋ ਪ੍ਰਸੰਨ ਹੋ ਜਾਂਦੇ, ਖੁਸ਼ ਹੋ ਜਾਂਦੇ ਹਨ। ਸੰਤ ਸੋ ਪ੍ਰਸੰਨ ਆਵੇ ਬਸ ਪੰਚਾ, ਫਿਰ ਇਹ ਪੰਜੇ ਬਸ ਵਿੱਚ ਆ ਜਾਂਦੇ ਆ। ਜਦੋਂ ਸੰਤ ਖੁਸ਼ ਹੋ ਜਾਂਦੇ ਆ ਸਾਡੇ ਪਰ, ਫਿਰ ਇਹ ਪੰਜਾਂ ਨੂੰ ਬੰਨ੍ਹ ਕੇ ਸਿੱਟ ਦਿੰਦੇ ਆ। ਅਸੀਂ ਪਹਿਲੇ ਜ਼ਮਾਨੇ ਵਿੱਚ ਨਾ ਜਿਹੜਾ ਬੱਚਾ ਜ਼ਿਆਦਾ ਸ਼ਰਾਰਤਾਂ ਕਰਦਾ ਸੀ, ਇਲਤਾਂ ਕਰਦਾ ਸੀ, ਕੀ ਕਰਦੇ ਸੀ ਮਾਂ ਬਾਪ? ਉਹਨੂੰ ਰੱਸਾ ਲੈ ਕੇ ਨਾ ਬੰਨ੍ਹ ਦਿੰਦੇ ਸੀ। ਰੱਸਾ ਦੇ ਕੇ ਵੱਟ ਦੇਣਾ, ਵਿੱਚ ਸੋਟੀ ਫਸਾ ਦੇਣੀ। ਬੱਚਾ ਨਾ ਭੱਜ ਨਹੀਂ ਸਕਦਾ ਸੀ, ਨਾ ਉਹ ਇਲਤ। ਐਕਣੀ ਸੰਤ ਹਨ ਜਿਹੜੇ ਇਹ ਪੰਜਾਂ ਨੂੰ ਫਿਰ ਗੋਲਾ ਲਾਠੀ ਦੇ ਕੇ ਬੰਨ੍ਹ ਕੇ ਸੁੱਟ ਦਿੰਦੇ ਆ, ਫਿਰ ਇਹ ਕਾਬੂ ਆ ਜਾਂਦੇ ਆ। ਸੰਤ ਸੋ ਪ੍ਰਸੰਨ ਆਵੇ ਬਸ ਪੰਚਾ, ਅੰਮ੍ਰਿਤ ਨਾਮ ਰਿੱਧੇ ਲੈ ਸੰਚਾ। ਸਤਿ ਸਿੰਘ ਜੀ, ਪਹਿਲਾਂ ਤਾਂ ਪੰਜ ਬਸ ਚ ਆਉਣੇ ਆ, ਫਿਰ ਜਿਹੜਾ ਅੰਮ੍ਰਿਤ ਨਾਮ ਆ ਰਿੱਧੇ ਦੇ ਵਿੱਚ ਲੈ ਕੇ ਸੰਚਣਾ ਹੈ। ਜਿੱਕਣਾ ਪਾਣੀ ਭਰਦੇ ਆ ਨਾ ਸਿੰਜਣਾ, ਐਕਣਾ ਫਿਰ ਨਾਮ ਨੂੰ ਸਿੰਜਣਾ। ਜਦੋਂ ਪਾਣੀ ਸਿੰਜਿਆ ਜਾਂਦਾ, ਬੂਟਾ ਹਰਿਆ ਭਰਿਆ ਹੋ ਜਾਂਦਾ। ਇਸ ਤਰ੍ਹਾਂ ਜਦੋਂ ਅਸੀਂ ਨਾਮ ਦੇ ਨਾਲ ਇਹ ਮਨ ਨੂੰ ਸਿੰਜਦੇ ਹਾਂ, ਫਿਰ ਇਹ ਮਨ ਹਰਿਆ ਭਰਿਆ ਹੋ ਜਾਂਦਾ। ਇਹ ਅਵਸਥਾ ਕਦੋਂ ਆਉਂਦੀ ਹੈ? ਜਦੋਂ ਪੰਜ ਬਸ ਵਿੱਚ ਆਉਂਦੇ ਹਨ। ਇਹ ਪੰਜ ਅੰਮ੍ਰਿਤ ਨੂੰ ਪੀਣ ਨਹੀਂ ਦਿੰਦੇ, ਪੀਣ ਨਹੀਂ ਦਿੰਦੇ, ਪੰਜ ਨਾਮ ਨੂੰ ਜਪਣ ਨਹੀਂ ਦਿੰਦੇ। ਇਹ ਪੰਜ ਸਭ ਤੋਂ ਵੱਡੇ ਵੈਰੀ ਹਨ। ਇਹ ਬਿਰਤੀ ਲੱਗਣ ਨਹੀਂ ਦਿੰਦੇ ਪੰਜੇ। ਜਦੋਂ ਸੰਤ ਮਿਲ ਜਾਂਦੇ ਹਨ, ਫਿਰ ਇਹ ਪੰਜੇ ਬਸ ਵਿੱਚ ਆ ਜਾਂਦੇ ਹਨ। ਫਿਰ ਅੰਮ੍ਰਿਤ ਨਾਮ ਹੈ ਜਿਹੜਾ ਹਿਰਦੇ ਵਿੱਚ ਸਿੰਜਿਆ ਜਾਂਦਾ ਹੈ।
ਅੰਮ੍ਰਿਤ ਨਾਮ ਰਿੱਧੀ ਲੈ ਸੰਚਾ। ਕਹੋ ਨਾਨਕ ਜਾ ਕਾ ਪੂਰਾ ਕਰਮ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰ ਦਿੰਦੇ ਆ, ਜਿਹਦਾ ਪੂਰਾ ਕਰਮ ਹੈ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਕਹਿੰਦੇ ਉਹਨੂੰ ਮਿਲ ਜਾਂਦੇ ਹਨ ਸਾਧੂ ਦੇ ਚਰਨ। ਉਹਨੂੰ ਸਾਧੂਆਂ ਕੋਲੋਂ ਸ਼ਬਦ ਮਿਲ ਜਾਂਦਾ ਹੈ ਜਿਹਦੇ ਪੂਰਨ ਕਰਮ ਹਨ। ਅਸੀਂ ਕਰਮ ਜਦੋਂ ਕਰਦਾ ਨਾ, ਸਾਧੂਆਂ ਦਾ ਸੰਗ ਕਰਦਾ, ਸਾਧੂ ਖੁਸ਼ ਹੋ ਜਾਂਦੇ ਆ, ਫਿਰ ਉਹ ਚਰਨ ਦੇ ਦਿੰਦੇ ਆ, ਸ਼ਬਦ ਦੇ ਦਿੰਦੇ ਆ। ਚਰਨ ਨਾ ਪੈਰਾਂ ਨੂੰ ਵੀ ਕਹਿੰਦੇ ਆ। ਜਦੋਂ ਸਾਧੂ ਖੁਸ਼ ਹੋ ਜਾਂਦੇ ਹਨ, ਫਿਰ ਉਹ ਆਪਣੇ ਪੈਰਾਂ ਨੂੰ ਵੀ ਹੱਥ ਲਵਾ ਲੈਂਦੇ ਆ, ਨਹੀਂ ਲਵਾਉਂਦੇ ਨਹੀਂ। ਜਿਵੇਂ ਇੱਕ ਸੱਸ ਰੁੱਟ ਜਾਂਦੀ ਹੈ ਨਾ ਨੂੰਹ ਦੇ ਨਾਲ, ਉਹ ਥੋੜ੍ਹਾ ਫਿਰ ਨੂੰਹ ਤੇ ਪੈਰੀ ਹੱਥ ਲਵਾਉਂਦੀ ਹੈ, ਉਹ ਤਾਂ ਭਗਾ ਭਗਾ ਕੇ ਪਰਾਂ ਸਿੱਟਦੀ ਹੈ ਉਹਨੂੰ। ਜਦੋਂ ਸੱਸ ਖੁਸ਼ ਹੁੰਦੀ ਹੈ, ਫਿਰ ਨੂੰਹ ਤੋਂ ਪੈਰਾਂ ਨੂੰ ਹੱਥ ਲਵਾ ਲੈਂਦੀ ਹੈ, ਨੂੰਹ ਨੂੰ ਫਿਰ ਅਸੀਸਾਂ ਬੜੀਆਂ ਦਿੰਦੀ ਹੈ। ਇਹੀ ਇਹਦਾ ਸਾਧੂ ਹੈ। ਸਾਧੂ ਜਿੰਨੀ ਦੇਰ ਤੱਕ ਖੁਸ਼ ਨਹੀਂ ਹੁੰਦੇ, ਆਪਣੇ ਪੈਰਾਂ ਨੂੰ ਹੱਥ ਲੱਗਣ ਨਹੀਂ ਦਿੰਦੇ, ਜਿਹੜੇ ਅਸਲੀ ਹਨ। ਜਿਹੜੇ ਨਕਲੀ ਹਨ, ਉਹਨਾਂ ਨੂੰ ਚਾਹੇ ਦੁਨੀਆ ਹੀ ਲਾਈ ਜਾਵੇ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਗਉੜੀ ਮਹਲਾ ਪੰਜਵਾਂ। ਹਰ ਗੁਣ ਜਪਤ, ਕਹਿੰਦੇ ਜਦੋਂ ਹਰ ਦੇ ਗੁਣਾਂ ਨੂੰ ਜਪਿਆ, ਕਮਲ ਪਰਗਾਸੈ, ਕਮਲ ਦੇ ਵਿੱਚ ਕਹਿੰਦੇ ਫਿਰ ਪ੍ਰਗਾਸ ਹੋ ਗਿਆ। ਇਹ ਮਨ ਦੇ ਵਿੱਚ ਪ੍ਰਗਾਸ ਹੋ ਜਾਂਦਾ। ਸਾਧੂਆਂ ਨੇ ਚਰਨ ਦੇ ਦਿੱਤਾ, ਫਿਰ ਉਹਦਾ ਜਪ ਕਰਿਆ, ਫਿਰ ਪ੍ਰਗਾਸ ਹੋ ਗਿਆ। ਹਰ ਗੁਣ ਜਪਤ ਕਮਲ ਪਰਗਾਸੈ, ਹਰ ਸਿਮਰਤ ਤਰਾਸ ਸਭ ਨਾਸੈ। ਜਿੰਨੀ ਤਰਾਸ ਹੁੰਦੀ ਹੈ, ਪਿਆਸ ਹੁੰਦੀ ਹੈ, ਸਾਰੀ ਨੱਸ ਜਾਂਦੀ ਹੈ। ਸਾਮਤ ਪੂਰੀ ਜਿਤ ਹਰ ਗੁਣ ਗਾਵੈ। ਕਹਿੰਦੇ ਉਹ ਮੱਤ ਫਿਰ ਪੂਰੀ ਹੈ ਜਿਹੜੇ ਹਰ ਦੇ ਗੁਣਾਂ ਨੂੰ ਗਾਉਂਦੀ ਹੈ। ਵੱਡੇ ਭਾਗ ਸਾਧੂ ਸੰਗ ਪਾਵੈ। ਕਹਿੰਦੇ ਬਹੁਤ ਵੱਡੇ ਭਾਗਾਂ ਦੇ ਨਾਲ ਸਾਧੂਆਂ ਦਾ ਸੰਗ ਪਾਇਆ ਜਾਂਦਾ।
ਨਹੀਂ ਸਾਧੂਆਂ ਦਾ ਸੰਗ ਪ੍ਰਾਪਤ ਨਹੀਂ ਹੁੰਦਾ। ਵੱਡੇ ਭਾਗ ਸਾਧੂ ਸੰਗ ਪਾਵੈ ਰਹੋ। ਤੇ ਸਿੰਘ ਜਦੋਂ ਭਾਗ ਹਾਰ ਜਾਂਦੇ ਆ ਨਾ, ਫਿਰ ਸਾਧੂਆਂ ਤੇ ਦੂਰ ਨੂੰ ਹੋ ਕੇ ਲੰਘਣ ਲੱਗ ਜਾਂਦਾ ਹੈ, ਰਸਤਾ ਹੀ ਬਦਲ ਲੈਂਦਾ ਹੈ, ਹੋਰ ਪਾਸੇ ਨੂੰ ਤੁਰ ਪੈਂਦਾ। ਕਿਉਂ? ਮਨ ਦੇ ਵਿੱਚ ਕਪਟ ਹੁੰਦੀ ਹੈ ਨਾ, ਮਨ ਦੇ ਵਿੱਚ ਕਪਟ ਹੁੰਦੀ ਹੈ। ਉੱਤੋਂ ਉੱਤੋਂ ਸਾਧੂ ਦਿਖਦਾ, ਵਿੱਚ ਜ਼ਹਿਰ ਦੇ ਨਾਲ ਭਰਿਆ ਹੁੰਦਾ। ਮਜਬੂਰੀ ਦਾ ਨਾਮ ਸ਼ੁਕਰੀਆ ਹੈ। ਮਜਬੂਰੀ ਹੁੰਦੀ ਹੈ, ਕਿਉਂ? ਹੋਰ ਕੋਈ ਮਿਲਦਾ ਨਹੀਂ। ਦੁਨੀਆ 'ਚ ਥੱਕ ਟੁੱਟ ਜਾਂਦਾ, ਲੱਭਦਾ ਨਹੀਂ। ਇੱਕ ਮਜਬੂਰੀ ਦੇ ਬਸ ਨੂੰ ਸਾਧੂਆਂ ਕੋਲ ਆਉਂਦਾ, ਵਿੱਚ ਕਪਟ ਭਰੀ ਹੁੰਦੀ ਹੈ, ਵਿੱਚ ਕੁਛ ਹੋਰ ਭਰਿਆ ਹੁੰਦਾ। ਜਦੋਂ ਵੱਡੇ ਭਾਗ ਹੁੰਦੇ ਹਨ, ਫਿਰ ਸਾਧੂਆਂ ਨਾਲ ਮੇਲ ਹੋ ਜਾਂਦਾ। ਵੱਡੇ ਭਾਗ ਸਾਧੂ ਸੰਗ ਪਾਵੈ ਰਹੋ। ਸਾਧ ਸੰਗ ਪਾਈਏ ਨਿਧ ਨਾਮਾ। ਲੇਕਿਨ ਜਿਹੜਾ ਨਾਮ ਦੀ ਪ੍ਰਾਪਤੀ ਹੋਣੀ ਹੈ, ਰਿੱਧੀਆਂ ਸਿੱਧੀਆਂ ਹੋਣੀਆਂ, ਸਾਧੂ ਦਾ ਸੰਗ ਕਰਕੇ ਹੋਣੀ। ਨਾਮ ਦੀ ਪ੍ਰਾਪਤੀ ਕਦੋਂ ਹੋਣੀ ਹੈ? ਸਾਧ ਸੰਗ ਪਾਈਏ ਨਿਧ ਨਾਮਾ। ਨਾਮ ਕਦੋਂ ਪਾਉਣਾ ਹੈ? ਸਾਧੂਆਂ ਦਾ ਸੰਗ ਕਰਕੇ ਨਾਮ ਪਾਉਣਾ ਹੈ। ਸਾਧ ਸੰਗ ਪੂਰਨ ਸਭ ਕਾਮਾ। ਸਾਧੂਆਂ ਦਾ ਸੰਗ ਕੀਤਾ, ਫਿਰ ਪੂਰੇ ਕੰਮ ਹੋ ਗਏ ਸਾਰੇ। ਲੇਕਿਨ ਵਿਸ਼ਵਾਸ ਵੀ ਤਾਂ ਚਾਹੀਦਾ ਹੈ, ਯਕੀਨ ਦੀ ਵੀ ਤਾਂ ਲੋੜ ਹੈ। ਸਾਧੂਆਂ ਦਾ ਸੰਗ ਕਰ ਲਿਆ, ਵਿਸ਼ਵਾਸ ਨਹੀਂ ਬਣਿਆ, ਯਕੀਨ ਨਹੀਂ ਬਣਿਆ। ਯਕੀਨ ਹਾਲੇ ਹੋਰ ਕਿਰਿਆ ਕਰਮਾਂ ਵਿੱਚ ਉਲਝਿਆ ਫਿਰਦਾ। ਸਾਧ ਸੰਗ ਪੂਰਨ ਸਭ ਕਾਮਾ, ਹਰ ਕੀ ਭਗਤ। ਕਹਿੰਦੇ ਜਦੋਂ ਹਰ ਦੀ ਭਗਤ ਕਰਦੇ ਹਨ, ਜਨਮ ਪਰਵਾਨ, ਫਿਰ ਇਹ ਜਨਮ ਪਰਵਾਨ ਹੋ ਜਾਂਦਾ ਹਰ ਦੀ ਭਗਤੀ ਦੇ ਨਾਲ। ਹਰ ਦੀ ਭਗਤੀ ਕਦੋਂ ਹੋਈ? ਕਦੋਂ ਭਗਤੀ ਮਿਲੀ ਹੈ? ਕਦੋਂ ਨਾਮ ਮਿਲਿਆ? ਭਗਤੀ ਮਿਲਦੀ ਹੈ, ਭਾਵ ਨਾਮ ਮਿਲਦਾ ਹੈ। ਨਾਮ ਕਿਹਨਾਂ ਕੋਲੋਂ ਮਿਲਦਾ ਹੈ? ਨਾਮ ਸੰਤਾਂ ਕੋਲੋਂ ਮਿਲਦਾ।
ਬਾਣੀ ਅਨਹਤ ਪੂੰਜੀ, ਸੰਤਨ ਹਾਥ ਰਾਖੀ ਕੁੰਜੀ। ਬਾਣੀ ਦੀ ਕੁੰਜੀ ਸਾਧੂਆਂ ਕੋਲ ਹੈ, ਸੰਤਾਂ ਕੋਲ। ਹਰ ਕੀ ਭਗਤ ਜਨਮ ਪਰਵਾਨ, ਗੁਰ ਕਿਰਪਾ, ਗੁਰ ਕਿਰਪਾ ਤੇ ਨਾਮ ਬਖਾਨ। ਨਾਮ ਦਾ ਬਖਿਆਨ ਕਦੋਂ ਹੋਇਆ? ਜਦੋਂ ਗੁਰ ਨੇ ਕਿਰਪਾ ਕੀਤੀ ਹੈ, ਸ਼ਬਦ ਦੀ ਕਿਰਪਾ ਦੇ ਨਾਲ। ਅਕਲ ਵਾਲੀ ਗੱਲ ਤਾਂ ਖਤਮ ਕਰਤੀ, ਸਿਆਣਪ ਵਾਲੀ ਗੱਲ ਕੱਢ ਦਿੱਤੀ ਹੈ ਵਿੱਚੋਂ। ਗੁਰ ਕਿਰਪਾ ਤੇ ਨਾਮ ਬਖਾਨ। ਇੱਕ ਨਾਮ ਦਾ ਪਾਠ ਕਰਨਾ ਹੁੰਦਾ, ਇੱਕ ਨਾਮ ਦਾ ਬਖਿਆਨ ਹੁੰਦਾ। ਇਹ ਤਾਂ ਗੁਰ ਦੀ ਕਿਰਪਾ ਦੇ ਨਾਲ ਹੁੰਦਾ, ਸ਼ਬਦ ਦੀ ਕਿਰਪਾ ਦੇ ਨਾਲ ਹੁੰਦਾ। ਕਿਉਂ ਸ਼ਬਦ ਨਾਮ ਸਾਧੂਆਂ ਕੋਲੋਂ ਪ੍ਰਾਪਤ ਹੋ ਜਾਂਦਾ, ਫਿਰ ਨਾਮ ਦਾ ਬਖਿਆਨ ਹੁੰਦਾ। ਗੁਰ ਕਿਰਪਾ ਤੇ ਨਾਮ ਬਖਾਨ, ਕਹੁ ਨਾਨਕ ਸੋ ਜਨ ਪਰਵਾਨ। ਹੁਣ ਬਚਨ ਕਰ ਦਿੱਤੇ, ਕਹਿੰਦੇ ਉਹ ਜਨ ਫਿਰ ਪ੍ਰਵਾਨ ਹੋ ਜਾਂਦੇ ਹਨ ਜਿਹੜੇ ਨਾਮ ਦਾ ਬਖਿਆਨ ਕਰਦੇ ਹਨ। ਕਹੁ ਨਾਨਕ ਸੋ ਜਨ ਪਰਵਾਨ, ਜਾਂ ਕੇ ਹਿਰਦੇ ਬਸੇ ਭਗਵਾਨ। ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਭਗਵਾਨ ਵਸ ਜਾਂਦਾ ਹੈ, ਉਹ ਜਨ ਪ੍ਰਵਾਨ ਹੋ ਜਾਂਦੇ ਹਨ। ਜਿਹੜੇ ਜਨ ਨਾਮ ਦਾ ਬਖਿਆਨ ਕਰਦੇ ਹਨ, ਉਹਨਾਂ ਦੇ ਹਿਰਦੇ ਦੇ ਵਿੱਚ ਭਗਵਾਨ ਦਾ ਵਾਸਾ ਹੋ ਜਾਂਦਾ ਹੈ, ਉਹ ਜਨ ਫਿਰ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਹਨ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।